ਤੁਸੀਂ ਇਹ ਇੱਕ ਜਲੰਧਰ ਜ਼ਿਲ੍ਹੇ ਦੇ ਪਿੰਡ ਦੀ ਵੀਡੀਓ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਅਤੇ ਤੁਸੀਂ ਦੇਖ ਰਹੇ ਹੋ ਵੀ ਘਰਾਂ 'ਤੇ ਜ਼ਿਆਦਾਤਰ ਜਿੰਦੇ ਆ ਜਿਹੜੇ ਲੱਗੇ ਹੋਏ ਨੇਗੇ, ਅਤੇ ਤਕਰੀਬਨ ਤੁਸੀਂ ਦੇਖ ਰਹੇ ਹੋ ਵੀ ਹਰ ਘਰ ਨੂੰ ਜਿੰਦਾ ਜਿਹੜਾ ਲੱਗਿਆ ਹੋਇਆ। ਤਾਂ ਆਮ ਲੋਕ ਸੋਚਦੇ ਹੋਣੇ ਆ ਵੀ ਲੋਕ ਕਿਸੇ ਰਿਸ਼ਤੇਦਾਰੀ 'ਚ, ਸੋਰੀ, ਵਿਆਹ 'ਚ, ਪਿੰਡ 'ਚ ਜਿਵੇਂ ਕੋਈ ਵਿਆਹ ਹੁੰਦਾ ਜਾਂ ਕੋਈ ਗਮੀ ਜਾਂ ਖੁਸ਼ੀ ਹੈ ਵੀ ਉੱਧਰ ਗਏ ਹੋਏ ਹੋਣੇ ਆ, ਤਾਂ ਕਰਕੇ ਘਰਾਂ ਨੂੰ ਜਿੰਦੇ ਲੱਗੇ ਹੋਏ ਨੇ ਵੀ ਸਾਰੇ ਲੋਕ ਉੱਧਰ ਗਏ ਹੋਏ ਹੋਣਗੇ। ਪਰ ਨਹੀਂ ਦੋਸਤੋ, ਇਹ ਤੁਹਾਨੂੰ ਪੰਜਾਬ ਦਾ ਜੋ ਪ੍ਰਵਾਸ ਹੈ ਉਸ ਦੀ ਇੱਕ ਤੁਹਾਨੂੰ ਦਰਦ ਭਰੀ ਦਾਸਤਾਨ ਹੈ ਜਿਹੜੀ ਉਹ ਦਿਖਾ ਰਹੇ ਹਾਂ ਜੀ। ਇਹ ਜਲੰਧਰ ਜ਼ਿਲ੍ਹੇ ਦਾ ਪਿੰਡ ਹੈ ਜੀ ਧਨਾਸ। ਇਸ ਪਿੰਡ ਦੇ ਵਿੱਚ ਤਕਰੀਬਨ ਨੱਬੇ ਪਰਸੈਂਟ ਲੋਕ ਹੈ ਜਿਹੜੇ ਉਹ ਵਿਦੇਸ਼ਾਂ ਦੇ ਵਿੱਚ ਸੈਟਲ ਨੇ। ਤੁਸੀਂ ਦੇਖ ਸਕਦੇ ਹੋ ਹਰ ਘਰ ਨੂੰ ਜਿੰਦਾ ਲੱਗਿਆ ਹੋਇਆ, ਤਕਰੀਬਨ ਹਰ ਘਰ ਨੂੰ ਜਿੰਦਾ ਲੱਗਿਆ ਹੋਇਆ, ਤੁਸੀਂ ਦੇਖ ਪਾ ਰਹੇ ਹੋਵੋਗੇ ਵੀਡੀਓ ਦੇ ਵਿੱਚ। ਇਸ ਘਰ ਦੇ ਵਿੱਚ, ਇਸ ਪਿੰਡ ਦੇ ਵਿੱਚੋਂ ਤਕਰੀਬਨ ਨੱਬੇ ਪਰਸੈਂਟ ਲੋਕ ਹੈ ਜਿਹੜੇ ਉਹ ਵਿਦੇਸ਼ਾਂ ਦੇ ਵਿੱਚ ਸੈਟਲ ਨੇਗੇ ਅਤੇ ਆਪਦੇ ਘਰਾਂ ਨੂੰ ਉਹ ਇੱਥੇ ਜਿੰਦੇ ਲਗਾ ਕੇ ਜਾ ਚੁੱਕੇ ਹੈਗੇ ਆ। ਸਿਰਫ ਦਸ ਕੁ ਪਰਸੈਂਟ ਲੋਕ ਹੈ ਜਿਹੜੇ ਉਹ ਵੀ ਉਹ ਰਹਿ ਰਹੇ ਨੇ ਇੱਥੇ, ਜਿਹੜੇ ਬਜ਼ੁਰਗ ਜਿਨ੍ਹਾਂ ਦਾ ਵਿਦੇਸ਼ਾਂ 'ਚ ਦਿਲ ਨਹੀਂ ਲੱਗਦਾ ਜਾਂ ਉਹਨਾਂ ਦਾ ਜੀਅ ਨਹੀਂ ਲੱਗਦਾ ਤਾਂ ਉਹ ਇੱਥੇ ਰਹਿਣ ਲਈ ਆ ਜਾਂਦੇ ਆ। ਸਿਰਫ ਉਹੀ ਕੁਛ ਕੁ ਲੋਕ ਜਾਂ ਕੁਛ ਜਿਹੜੇ ਨਹੀਂ ਜਾ ਸਕਦੇ ਉਹ ਲੋਕ ਹੈ ਜਿਹੜੇ ਉਹ ਦਸ ਪਰਸੈਂਟ ਹੀ ਲੋਕ ਇੱਥੇ ਰਹਿ ਰਹੇ ਨੇ। ਤੁਸੀਂ ਦੇਖੋ ਕਿ ਪੰਜਾਬ ਹੈ ਜਿਹੜਾ ਕਿਵੇਂ ਜਲਦੀ ਜਲਦੀ ਖਾਲੀ ਹੋ ਰਿਹਾ। ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਪੱਚੀ ਪੱਚੀ, ਤੀਹ ਤੀਹ, ਚਾਲੀ ਚਾਲੀ, ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਵਿਦੇਸ਼ਾਂ ਦੇ ਵੱਲ ਮੂੰਹ ਕਰ ਰਹੀ ਹੈ। ਇਹ ਇੱਕ ਖਤਰਨਾਕ ਤਸਵੀਰ ਹੈ ਜਿਹੜੀ ਤੁਸੀਂ ਅੱਜ ਦੇਖ ਰਹੇ ਹੋ ਦੋਸਤੋ, ਇਹ ਬਹੁਤ ਖਤਰਨਾਕ ਤਸਵੀਰ ਹੈ ਇਹ ਪੰਜਾਬ ਦੇ ਪ੍ਰਵਾਸ ਦੀ, ਕਿਉਂਕਿ ਪੰਜਾਬ ਹੈ ਜਿਹੜਾ, ਦੇਖੋ ਗੱਲ ਇਹ ਹੈ ਵੀ ਸਾਡੀ ਨੌਜਵਾਨੀ ਜਦੋਂ ਬਾਹਰ ਵਗ ਗਈ ਤਾਂ ਸਾਡੇ ਕੋਲ ਰਹਿਣਾ ਕੀ ਹੈ ਜੀ। ਇਹ ਵੱਡੀ ਗੱਲ ਹੈ, ਦੇਖਣ ਵਾਲੀ ਹੈ ਵੀ ਜਦੋਂ ਸਾਡੀ ਨੌਜਵਾਨੀ ਬਾਹਰ ਵਗ ਗਈ ਸਾਡੇ ਕੋਲ ਰਹਿਣਾ ਕੀ ਹੈ। ਇਹ ਇੱਕ ਪਿੰਡ ਦਾ ਨਹੀਂ ਜੀ, ਇਹ ਤਕਰੀਬਨ ਪਹਿਲਾਂ ਤਾਂ ਇਹ ਮੰਨੋ ਵੀ ਸਭ ਤੋਂ ਪਹਿਲਾਂ ਜੋ ਇਹ ਸਿਸਟਮ ਚੱਲਿਆ ਸੀਗਾ ਦੁਆਬੇ ਦਾ ਚੱਲਿਆ ਸੀ ਬਾਹਰ ਜਾਣ ਦਾ, ਅਤੇ ਹੁਣ ਪਿਛਲੇ ਕਰੀਬ ਪੰਜ ਸੱਤ ਦਸ ਸਾਲਾਂ ਤੋਂ ਮਾਲਵਾ ਵੀ, ਮਾਝਾ ਵੀ, ਸਾਰਾ ਪੰਜਾਬ ਨਾਲ ਹਰਿਆਣਾ, ਸਾਰੇ ਜਿੰਨੀ ਨੌਜਵਾਨ ਪੀੜ੍ਹੀ ਹੈ ਸਾਰੀ ਵਿਦੇਸ਼ਾਂ ਦਾ ਰੁੱਖ ਕਰ ਰਹੀ ਹੈ। ਅਤੇ ਹੁਣ ਕੈਨੇਡਾ ਵਰਗੇ ਜਿਹੜੇ ਮੁਲਕ ਹੈ ਉਹਨਾਂ ਨੇ ਵੀ ਆਪਦੇ ਘਰ ਭਰ ਕੇ ਕੈਨੇਡਾ ਨੇ ਆਪਦੇ, ਉਹਨਾਂ ਨੇ ਵੀ ਲੋਕਾਂ ਤੋਂ ਲੁੱਟ ਕੇ ਪੈਸਾ, ਹੁਣ ਉਹਨਾਂ ਨੇ ਵੀ ਉੱਧਰ ਸਖਤ ਨੀਤੀਆਂ ਲਾਗੂ ਕਰਤੀਆਂ। ਤਾਂ ਦੋਸਤੋ ਇਹ ਤਰਾਸਦੀ ਹੈ ਜਿਹੜੇ ਤੁਹਾਨੂੰ ਦਿਖਾ ਰਿਹਾ। ਮਨ ਬਹੁਤ ਪਰੇਸ਼ਾਨ ਹੈ ਇਹ ਚੀਜ਼ਾਂ ਦੇਖ ਕੇ ਕਿ ਯਾਰ ਸਾਡੀ ਜਵਾਨੀ ਸਾਰੀ ਬਾਹਰ ਜਾ ਰਹੀ ਹੈ, ਜਿਹਨੇ ਕੰਮ ਕਰਨਾ, ਜਿਹਨੇ ਪੰਜਾਬ ਨੂੰ ਅੱਗੇ ਵਧਾਉਣਾ, ਸਾਡੀ ਸਾਰੀ ਜਵਾਨੀ ਹੈ ਜਿਹੜੀ, ਸਾਰਾ ਪੈਸਾ ਹੈ ਜਿਹੜਾ, ਆਰਥਿਕਤਾ ਜਿਹੜੀ ਉਹ ਸਾਰੀ ਵਿਦੇਸ਼ਾਂ ਦੀ ਜਾ ਰਹੀ ਹੈ। ਇਹ ਚੀਜ਼ਾਂ ਦੇਖ ਕੇ ਮਨ ਬੜਾ ਪਰੇਸ਼ਾਨ ਹੋਇਆ। ਸੋਚਿਆ ਤੁਹਾਡੇ ਨਾਲ ਇਹ ਇੱਕ ਜ਼ਰੂਰ ਵੀਡੀਓ ਹੈ ਜਿਹੜੀ ਸਾਂਝੀ ਕਰਾਂ ਤਾਂ ਕਿ ਤੁਸੀਂ ਵੀ ਦੇਖ ਸਕੋ ਕਿ ਪੰਜਾਬ ਹੈ ਜਿਹੜਾ ਇਸ ਦੇ ਪ੍ਰਵਾਸ ਦਾ ਦੁੱਖ ਹੈ ਜਿਹੜਾ ਕਿੰਨਾ ਜ਼ਿਆਦਾ ਔਖਾ ਹੈ ਕਿ ਸਾਡੀ ਨੌਜਵਾਨੀ ਵੀ ਬਾਹਰ ਗਈ, ਸਾਡਾ ਜੋ ਪੈਸਾ ਉਹ ਵੀ ਬਾਹਰ ਗਿਆ।